ਲੈ ਮੰਮੀ ਜੀ, ਮੈਨੂੰ ਫੜਾਓ ਝਾੜੂ, ਮੈਂ ਲਾ ਦਿੰਦੀ ਹਾਂ।
ਕਿ ਮੈਂ ਲਾਉਣਾ ਨਹੀਂ ਆਉਂਦਾ? ਮੈਂ ਲਾ ਦੂੰਗੀ, ਮੈਂ ਲਾ ਤਾਂ ਰਹੀ ਹੈਗੀ।
ਲੋ, ਮੈਂ ਲਾ ਦਿੰਦੀ ਹਾਂ।
ਤੂੰ ਝਾੜੂ ਚੱਜ ਦਾ ਲਾਉਣੀ ਆ? ਆ ਦੇਖ ਲੈ ਮਗਰ ਕਿੰਨਾ ਕੂੜਾ ਪਿਆ ਹੈਗਾ, ਮੈਂ ਤਾਂ ਆਪੇ ਲਾ ਲਿਆ ਕਰੂੰਗੀ।
ਦੇਖੋ ਮੰਮੀ, ਮੈਂ ਜਿੰਨਾ ਕੁ ਹੁੰਦਾ ਮੇਰੇ ਤੋਂ ਮੈਂ ਲਾ ਤਾਂ ਲੈਂਦੀ ਹਾਂ ਝਾੜੂ। ਜੇ ਜੇ ਮੇਰੀ ਹਾਲਤ ਤਾਂ ਦੇਖੋ ਕਹੀ ਜੀ ਹੈ, ਜੇ ਜੇ ਹੁੰਦਾ ਕੰਮ ਮੈਂ ਕਰ ਲੈਂਦੀ ਹਾਂ।
ਤੂੰ ਪੁੱਤ ਐ ਕਰ, ਆਰਾਮ ਕਰ ਲੈ, ਮੈਂ ਆਪੇ ਲਾ ਲੂੰਗੀ ਝਾੜੂ। ਅੱਗੇ ਕਿਹੜਾ ਮੈਂ ਲਾਉਂਦੀ ਨਹੀਂ, ਮੈਂ ਆਪੇ ਲਾ ਲੂੰਗੀ ਝਾੜੂ।
ਮੰਮੀ।
ਹੂੰ?
ਆ ਤੂੰ ਝਾੜੂ ਲਾ ਰਹੀ ਹੈ, ਭਾਬੀ ਕਿੱਥੇ ਹੈ?
ਉਹ ਪੁੱਤ ਪਹਿਲਾਂ ਕੱਪੜੇ ਧੋ ਕੇ ਹਟੀ ਐ, ਮੈਂ ਕਿਹਾ ਚੱਲ ਬਿੰਦਰ ਆਰਾਮ ਕਰ ਲੈ, ਝਾੜੂ ਮੈਂ ਲਾ ਲੂੰਗੀ।
ਆਰਾਮ ਕਰਨ ਨੂੰ ਦੱਸ ਕੀ ਹੋਇਆ ਉਹਨੂੰ?
ਉਹ ਕਿਸੇ ਹਾਲ ਹੈ, ਹੁਣ ਤੈਨੂੰ ਪਤਾ ਤਾਂ ਹੈਗਾ।
ਕਿਸੇ ਹਾਲ ਤਾਂ ਤੂੰ ਐ ਕਰਦੀ ਐ ਜਿਵੇਂ ਪਤਾ ਨਹੀਂ ਕੀ ਹੋ ਗਿਆ, ਜਵਾਕ ਕੇ ਜੰਮ ਰਹੀ ਹੈ, ਹੋਰ ਦੱਸ ਕੀ ਹੈ?
ਕੋਈ ਨਾ ਪੁੱਤ, ਮੈਂ ਆਪਦੀ ਧੀ ਵਾਂਗੂ ਹੀ ਰੱਖਦੀ ਹਾਂ ਉਹਨੂੰ।
ਧੀ ਵਾਂਗੂ ਤਾਂ ਕੋਈ ਨਹੀਂ ਰੱਖਦੀ ਹੈਗੀ, ਧੀ ਨੂੰ ਤਾਂ ਤੂੰ ਆਏ ਉਹਦੇ ਸਾਹਮਣੇ ਉਹ ਕਰ ਦਿੰਨੀ ਹੈਗੀ।
ਹੋਰ ਕਿਉਂ? ਕੋਈ ਨਾ ਪੁੱਤ, ਘਬਰਾ ਨਾ।
ਯਕੀਨ ਨਾ ਘਬਰਾ, ਤੈਨੂੰ ਪਤਾ ਮੰਮੀ ਮੈਂ ਆਫਿਸ ਜਾਣਾ, ਮੈਨੂੰ ਰੋਟੀ ਰੋਟੀ ਨਹੀਂ ਬਣਾ ਕੇ ਦੇਣੀ ਹੈਗੀ ਉਹਨੇ।
ਹਾਂ, ਦੋ ਰੋਟੀਆਂ ਤੂੰ ਲਾ ਲਾ ਆਪਦੀਆਂ।
ਅੱਛਾ, ਹੁਣ ਰੋਟੀ ਮੈਂ ਬਣਾ ਕੇ ਖਾਊਂਗੀ? ਮੇਰੀ ਸਰਕਾਰੀ ਨੌਕਰੀ, ਮੈਂ ਇੱਥੇ ਰੋਟੀਆਂ ਬਣਾ ਕੇ ਆਪ ਹੀ ਖਾਵਾਂ ਹੈ, ਇਹ ਨਾ ਹੋਵੇ ਵੀ ਤੁਸੀਂ ਮੈਨੂੰ ਕੁਝ ਬਣਾ ਕੇ ਦਿਓ।
ਤੂੰ ਦੋ ਰੋਟੀਆਂ ਬਣਾ ਕੇ ਖਾ ਲੇਂਗੀ, ਫਿਰ ਤੇਰਾ ਕੁਛ ਘਸ ਜੂਗਾ? ਬਣਾ ਲਾ ਦੋ ਰੋਟੀਆਂ।
ਅੱਛਾ ਮੰਮੀ, ਹੁਣ ਤੂੰ ਉਹਦੀ ਸਾਈਡ ਲਏਂਗੀ ਹੈ? ਪੈਸੇ ਕਮਾ ਕੇ ਮੈਂ ਲਿਆਵਾਂ ਤੇ ਮੈਨੂੰ ਇੱਥੇ ਰੋਟੀ ਵੀ ਨਾ ਮਿਲੇ, ਉੱਪਰ ਦੀ ਮੈਨੂੰ ਆ ਸੁਣਨ ਨੂੰ ਮਿਲੇ ਹੈ।
ਚਲ ਕੋਈ ਨਾ ਪੁੱਤ, ਘਬਰਾ ਨਾ, ਮੈਂ ਬਣਾ ਦਿੰਦੀ ਆ ਦੋ ਰੋਟੀਆਂ, ਫਿਰ ਕੀ ਫਰਕ ਪੈਂਦਾ?
ਨਾ ਜੇ ਉਹ ਬਣਾ ਦੂਗੀ ਫਿਰ ਕੋਈ ਫਰਕ ਪੈ ਜਾਊਗਾ?
ਫਿਰ ਉਹ ਨਹੀਂ ਬਣਾ ਸਕਦੀ?
ਹੱਦ ਹੈ ਮੰਮੀ ਤੇਰੀ। ਬਣਾ ਕੇ ਦੇ ਫਿਰ ਆਪੀ, ਮੈਥੋਂ ਨਹੀਂ ਬਣਾ ਕੇ ਖਾਈ ਜਾਂਦੀ ਹੈਗੀ, ਛੇਤੀ ਬਣਾ ਦੇ, ਨਾਲੇ ਮੈਂ ਜਾਣਾ ਹੈਗਾ।
ਚਲ ਮੈਂ ਬਣਾ ਦਿੰਦੀ ਆ।
ਟਾਈਮ ਪਤਾ ਨਹੀਂ ਕਿੰਨਾ ਕੁ ਹੋ ਗਿਆ। ਭਾਬੀ, ਇਹ ਕਿੰਨਾ ਚਿਰ ਹੋ ਗਿਆ ਇਹਨੂੰ ਕਹਿਆ ਨੂੰ ਵੀ ਮੈਨੂੰ ਕੋਟੀ ਦੇ ਦੇ, ਪਤਾ ਨਹੀਂ ਕੀ ਕਰੀ ਜਾਂਦੀ ਆ ਅੰਦਰ ਹੀ। ਇਹ ਭਾਬੀ ਆ ਜਾ ਹੁਣ, ਕੀ ਕਰੀ ਜਾਂਦੀ ਆ? ਮੈਂ ਆਫਿਸ ਤੋਂ ਲੇਟ ਹੋ ਰਹੀ ਆ।
ਹਾਂਜੀ ਦੀਦੀ।
ਕੋਟੀ ਕਿਹਾ ਸੀ ਤੈਨੂੰ, ਕੋਟੀ ਕਿਹਾ ਸੀ ਤੈਨੂੰ।
ਮੈਂ ਨਾ ਚੇਤਾ ਸੀ, ਚੇਤਾ ਭੁੱਲ ਗਈ ਸੀ ਕਿਤੇ ਧਰ ਕੇ, ਹੁਣੀ ਲੱਭੀ ਹੈ ਮਤਲਬ।
ਆਹ ਕੋਟੀ ਮਿਲੀ ਆ, ਨਵੀਂ ਕੋਟੀ ਨਹੀਂ ਮਿਲੀ ਮੈਂ?
ਨਹੀਂ, ਉਹ ਤਾਂ ਚੇਤਾ ਹੀ ਭੁੱਲ ਗਈ ਮੈਂ, ਪਤਾ ਨਹੀਂ ਕਿੱਥੇ ਧਰ ਕੇ ਭੁੱਲ ਗਈ।
ਕਦੇ ਕੋਈ ਚੀਜ਼ ਯਾਦ ਵੀ ਰੱਖ ਲਿਆ ਕਰ। ਆਰਾਮ ਕਰਨ ਦਾ ਹੀ ਪਤਾ ਵੀ ਹਾਂ ਪੈ ਜਾਓ, ਖਾ ਲਓ, ਪੀ ਲਓ, ਪੈ ਜਾਓ, ਹਨਾ? ਕੰਮ ਤਾਂ ਕੋਈ ਕਰਨਾ ਨਹੀਂ ਆਪਾਂ ਨੇ।
ਚੱਲ ਹੁਣ ਮੇਰੇ ਸਿਰ ਤੇ ਖੜੀ ਕੀ ਕਰਦੀ ਹੈਗੀ, ਕਰ ਲੈ ਕੰਮ ਜਾ ਕੇ ਜਾ। ਪਰ ਕੰਮ ਕੀ ਕਰਨਾ, ਪੈਣਾ ਹੀ ਹੈ ਜਾ ਕੇ, ਤੂੰ ਤਾਂ ਪੈ ਜਾ। ਲੇਟ ਹੋ ਗਈ ਮੈਂ।
ਮੰਮੀ, ਤੁਹਾਡੇ ਲਈ ਚਾਹ ਬਣਾ ਕੇ ਲਿਆਵਾਂ?
ਪੀਣੀ ਤਾਂ ਹੈਗੀ ਤੀ ਪੁੱਤ, ਚੱਲ ਕੋਈ ਨਾ, ਮੈਂ ਬਣਾ ਲਿਆਉਂਗੀ।
ਮੈਂ ਤੁਹਾਨੂੰ ਨਾ ਇੱਕ ਗੱਲ ਪੁੱਛਣੀ ਸੀ।
ਹਾਂ।
ਉਹਨਾਂ ਦੇ ਗੁਆਂਢੀ ਦੇ ਨੂੰਹ ਲਵੇ ਕਹਿੰਦੇ ਕੋਈ ਕੁੜੀ ਹੋਈ ਹੈ ਕਿਤੇ।
ਹਾਂ ਪੁੱਤ, ਹੋਈ ਹੈ।
ਜੇ ਆਪਣੀ ਕੁੜੀ ਹੋ ਗਈ ਫਿਰ?
ਲੈ ਫਿਰ ਕੀ ਹੋ ਗਿਆ, ਮੁੰਡਾ ਬਰਾਬਰ ਹੈ। ਕੋਈ ਨਾ ਪੁੱਤ, ਤੈਂ ਕਾਹਦਾ ਟੈਨਸ਼ਨ ਪਾਈ ਹੈ? ਫਿਰ ਕੀ ਹੋ ਗਿਆ ਜੇ ਕੁੜੀ ਹੋ ਗਈ? ਲੈ ਆਪਾਂ ਤਾਂ ਮਸਾਂ ਮਿਲੂ ਕੰਨਿਆ ਦੇ ਵੀ।
ਮੰਮੀ ਦੇਖੋ, ਉਹਨਾਂ ਦੇ ਉਹਦੀ ਸੱਸ ਤਾਂ ਬੜਾ ਹੀ ਬੋਲਦੀ ਸੀ, ਉਹ ਤਾਂ ਰੋ ਰਹੀ ਸੀ ਵਿਚਾਰੀ ਕੱਲ।
ਓਏ ਸੱਸ ਤਾਂ ਪੁੱਤ ਬੇਅਕਲ ਹੈ, ਆਹੀ ਤਾਂ ਸੱਸਾਂ ਚ ਕਹਿੰਦੇ ਨੇ ਫਰਕ ਹੈਗਾ, ਆਪਦੇ ਧੀਆਂ ਨੂੰ ਸਮਝੀਏ। ਫਿਰ ਕੀ ਹੋ ਗਿਆ ਜੇ ਕੁੜੀ ਹੋ ਗਈ, ਕੁੜੀਆਂ ਤਾਂ ਮਸਾਂ ਲੈਂਦਾ ਅਗਲਾ।
ਮੈਨੂੰ ਤਾਂ ਮੰਮੀ ਦੇਖੋ ਡਰ ਲੱਗੀ ਜਾਂਦਾ ਜੇ ਮੇਰੇ ਗੱਲ ਕੁੜੀ ਹੋ ਗਈ।
ਲੈ ਫਿਰ ਕੀ ਹੋ ਗਿਆ, ਆਪਾਂ ਤਾਂ ਕੁੜੀ ਮਸਾਂ ਮਿਲੂਗੀ, ਇਹ ਕੀ ਗੱਲ ਹੈਗੀ?
ਦੇਖੋ ਮੰਮੀ, ਕੁੜੀ ਮੁੰਡੇ 'ਚ ਕੀ ਫਰਕ ਹੁੰਦਾ? ਲੋਕ ਦੇਖ ਲੈ ਗੱਲਾਂ ਕਿਵੇਂ ਕਰਦੇ ਆ, ਦੇਖ ਲੈ ਹਨਾ। ਇਹ ਤਾਂ ਰੱਬ ਦਾ ਬਣਾਇਆ ਹੋਇਆ, ਕੁੜੀ ਮੁੰਡਾ ਕਿਹੜਾ ਰੱਬ ਤੋਂ ਲਿਖਿਆ ਉਹ ਹੁੰਦੇ ਆ।
ਇਹ ਤਾਂ ਪੁੱਤੋਂ ਹੀ ਲੋਕਾਂ ਨੂੰ ਆਦਤ ਹੈ, ਫਿਰ ਕੀ ਹੁੰਦਾ ਹੈਗਾ?
ਲੋਕ ਦੇਖ ਲੈ ਕਿੰਨਾ ਧੀ ਪੁੱਤ ਪੱਚ ਫਰਕ ਰੱਖਦੇ ਆ, ਦੇਖ ਲੈ।
ਹਾਂ, ਜਿਨ੍ਹਾਂ ਦੇ ਕੁੜੀਆਂ ਵੀ ਨਹੀਂ ਹੁੰਦੀਆਂ ਉਹ ਵੀ ਐ ਕਹਿੰਦੇ ਸਾਡੀ ਕੁੜੀ ਹੋ ਜੇ। ਆਪਾਂ ਮੁੰਡੇ ਭਾਲਦੇ ਭਾਲਦੇ ਕੁੜੀਆਂ ਜੰਮ ਲੈਂਦੇ ਆ, ਫਿਰ ਉਹ ਕੀ ਵਿਚਾਰੀਆਂ ਸਿੱਟੀਆਂ ਜਾਂਦੀਆਂ ਨੇਗੀਆਂ? ਉਹ ਵੀ ਆਪਾਂ ਨੂੰ ਕਿੰਨਾ ਸੁੱਖ ਦਿੰਦੀਆਂ ਨੇਗੀਆਂ ਵੱਡੀਆਂ ਹੋ ਕੇ।
ਉਹ ਤਾਂ ਹੈਗਾ ਮੰਮੀ।
ਹਾਂ, ਧੀ ਧਿਆਣੀ ਤਾਂ ਬਹੁਤ ਚੰਗੀ ਆ ਘਰੇ ਆਈ।
ਚਲੋ ਮੰਮੀ, ਮੈਂ ਚਾਹ ਲਿਆ ਕੇ ਲਿਆਨੀ ਆ ਤੁਹਾਡੇ ਵਾਸਤੇ ਬਣਾ ਕੇ, ਠੀਕ ਹੈ?
ਹਾਂ ਠੀਕ ਆ, ਬਣਾ ਲਿਆ। ਲੈ ਦੇਖ ਲੈ ਕਿਵੇਂ ਟੈਨਸ਼ਨ ਪਾਈ ਬੈਠੀ ਹੈ, ਹੈ ਕਮਲੀ। ਮੈਂ ਤਾਂ ਲੋਕਾਂ ਦੇ ਸੱਸਾਂ ਵਰਗੀ ਸੱਸ ਵੀ ਨਹੀਂ ਹੈਗੀ। ਚੱਲ ਕੋਈ ਨਾ, ਉਹ ਮਾਲਕ ਹੈਗਾ।
ਆਏ ਹਾਏ।
ਅੱਜ ਸਦੇਹਾ ਆ ਗਈ ਤੂੰ?
ਬਸ ਮੰਮੀ, ਮੇਰਾ ਨਾ ਸਿਰ ਜਿਹਾ ਦੁਖਦਾ ਸੀਗਾ, ਮੈਂ ਮੈਂ ਹਾਫ ਡੇ ਲੈ ਕੇ ਆ ਗਈ।
ਅੱਛਾ।
ਹੋਰ ਸਿਰ ਜਿਹਾ ਬਾਹਲਾ ਹੀ ਦੁਖੀ ਜਾਂਦਾ।
ਗੋਲੀ ਗਾਲੀ ਲੈ ਲੈਂਦੀ।
ਲੈਣੀ ਆ। ਉਹ ਕਿੱਥੇ ਭਾਬੀ?
ਭਾਬੀ ਚਾਹ ਕਰਨ ਗਈ ਆ, ਤਾਂ ਪੀਣੀ ਹੈ?
ਨਾ, ਚਾਹ ਤਾਂ ਨਹੀਂ ਪੀਣੀ, ਮੈਨੂੰ ਤਾਂ ਭੁੱਖ ਜੀ ਲੱਗ ਰਹੀ ਸੀਗੀ।
ਰੋਟੀ ਖਾਣੀ ਹੈ?
ਰੋਟੀ ਖਾਣੀ ਸੀਗੀ ਮੈਂ।
ਚੱਲ ਰੋਟੀ ਬਣਾ ਦਾਂਗੀ।
ਮੇਰੇ ਕੱਪੜੇ ਧੋਤੇ ਸੀ ਉਹਨੇ?
ਕੱਪੜੇ ਧੋਤੇ ਪਏ ਨੇ।
ਪ੍ਰੈਸ
ਕੋਈ ਨਾ, ਪ੍ਰੈਸ ਕਰ ਦੂਗੀ, ਫਿਰ ਕੀ ਹੋ ਗਿਆ?
ਕਰ ਦੇ ਫਿਰ, ਸ਼ਾਮ ਨੂੰ ਮੈਂ ਪਾਰਟੀ ਤੇ ਵੀ ਜਾਣਾ ਇੱਕ।
ਕੋਈ ਨਾ ਕੋਈ ਨਾ ਕਰ ਦੂਗੀ, ਫਿਰ ਕੀ ਹੋ ਗਿਆ? ਐ ਨਾ ਕਰਿਆ ਕਰ ਤੂੰ।
ਕਰਾ ਦੀ ਹੁਣ।
ਕੋਈ ਨਾ, ਮੈਂ ਹਾਕ ਮਾਰ ਦੂੰਗੀ, ਕਰ ਦੂਗੀ।
ਆਹੋ।
ਹੋਰ ਹੁਣ ਤੂੰ ਦਵਾਈ ਦਵੂਈ ਲੈ ਕੇ ਪਿੰਦਰ ਆਰਾਮ ਕਰ ਲੈ।
ਮੇਰੀ ਕਿਸਮਤ ਚ ਕਿੱਥੇ ਆਰਾਮ।
ਕੋਈ ਨਾ, ਕਰ ਲੈ ਆਰਾਮ, ਮੈਂ ਜਦ ਤੂੰ ਕਹੇਂਗੀ ਰੋਟੀ ਰੋਟੀ ਮੈਂ ਬਣਾ ਕੇ ਦੇ ਦੂੰਗੀ ਤੈਨੂੰ। ਦੇਖ ਪੁੱਤ, ਗੁਰਪ੍ਰੀਤ ਤਾਂ ਟੈਨਸ਼ਨ ਲਈ ਬੈਠੀ ਐ, ਗੁਆਂਢੀਆਂ ਦੀ ਕੁੜੀ ਹੋ ਗਈ, ਉਹ ਤਾਂ ਉਹਦੀ ਟੈਨਸ਼ਨ ਲੈਂਦੀ ਐ ਮੈਨੂੰ ਲੱਗਦਾ।
ਟੈਨਸ਼ਨ? ਕੁੜੀ ਦੀ ਟੈਨਸ਼ਨ?
ਹਾਂ।
ਕਿਉਂ, ਗਵਾਂਢੀਆਂ ਦੀ ਕੁੜੀ ਹੋਈ ਹੈਗੀ?
ਹੋਰ ਕੁੜੀ ਹੋ ਗਈ ਉਹਨਾਂ ਦੀ।
ਫਿਰ ਇਹਨੇ ਕਾਹਦੀ ਟੈਨਸ਼ਨ ਲੈ ਰੱਖੀ ਉਹਦੀ?
ਇਹਨੂੰ ਐ ਵੀ ਕਿਤੇ ਮੇਰੇ ਨਾ ਹੋ ਜੇ।
ਤੇ ਫਿਰ ਕੀ ਹੋ ਗਿਆ ਜੇ ਹੋ ਗਈ?
ਮੈਂ ਤਾਂ ਆਪ ਕਿਹਾ ਤੀ ਉਹਨੂੰ, ਫਿਰ ਕੀ ਹੋ ਗਿਆ ਜੇ ਹੋ ਗਈ, ਹੋ ਜਾਂਦੇ ਭਾਈ।
ਆਹੋ।
ਕੁੜੀ ਕਿਹੜਾ ਆਪਾਂ ਨੂੰ ਸਿੱਟੀ ਹੋਈ ਐ, ਆਪਾਂ ਦਾ ਸੱਤ ਪੁੱਤਾਂ ਨਾਲ ਪਿਆਰੀ ਐ।
ਮੰਮੀ, ਵੈਸੇ ਪਿਆਰੇ ਤਾਂ ਤੁਹਾਨੂੰ ਪੁੱਤੇ ਨੇਗੇ, ਕੁੜੀਆਂ ਤਾਂ ਬਸ ਤੂੰ ਹੀ ਕਹਿਤਾ। ਮੈਨੂੰ ਪਤਾ ਮੇਰੀ ਕਿੰਨੀ ਕੁ ਇੱਜ਼ਤ ਹੈ ਇਸ ਘਰ 'ਚ। ਤੁਹਾਨੂੰ ਤਾਂ ਆਪਦੇ ਪੁੱਤ ਤੇ ਨੂੰਹ ਦੀ ਇੱਜ਼ਤ ਕਰਨੀ ਆਉਂਦੀ ਹੈਗੀ।
ਲੈ ਪੁੱਤ, ਮੈਂ ਤੈਨੂੰ ਕੀ ਕਹਤਾ? ਤੂੰ ਤਾਂ ਮੈਨੂੰ ਸੱਤ ਪੁੱਤਾਂ ਨਾਲ ਪਿਆਰੀ ਐ, ਸਾਰਿਆਂ ਨਾਲੋਂ ਜ਼ਿਆਦਾ ਪਿਆਰੀ ਐ।
ਪਤਾ ਹੈ ਮੰਮੀ, ਮੈਂ ਕਿੰਨੀ ਕੁ ਪਿਆਰੀ ਹਾਂ, ਕਿੰਨੀ ਕੁ ਨਹੀਂ।
ਨਾ ਪੁੱਤ, ਮੈਂ ਤਾਂ ਬਹੁਤ ਜ਼ਿਆਦਾ ਪਿਆਰੀ ਐ ਤੂੰ, ਮੈਂ ਤਾਂ ਬਹੁਤ ਪਿਆਰ ਆਉਂਦਾ ਤੇਰਾ।
ਚੱਲ ਕੋਈ ਨਹੀਂ, ਪਤਾ ਮੈਨੂੰ।
ਲੈ ਪੁੱਤ, ਮੈਂ ਨਿੱਕੀ ਜਿਹੀ ਇੰਨੀ ਸੋਹਣੀ ਪਾਲੀ ਐ, ਤੂੰ ਹੁਣ ਮੈਨੂੰ ਤੇਰਾ ਪਿਆਰ ਨਾ ਆਵੇ?
ਲੱਗਦਾ ਨਹੀਂ ਮੰਮੀ ਮੈਨੂੰ ਵੀ ਤੂੰ ਮੈਨੂੰ ਪੁੱਤਾਂ ਨਾਲੋਂ ਜ਼ਿਆਦਾ ਪਿਆਰ ਕੀਤਾ ਹੈਗਾ।
ਨਾ ਪੁੱਤ, ਮੈਂ ਤਾਂ ਬਹੁਤ ਪਿਆਰ ਕਰਦੀ ਆ, ਤੂੰ ਢਿੱਡ ਚੋਂ ਇਹ ਗੱਲ ਕੱਢ ਦੇ।
ਕੋਈ ਨਹੀਂ, ਦਿਖਦਾ ਹੀ ਆ ਉਹ ਤਾਂ ਮੈਨੂੰ।
ਹਾਏ ਹਾਏ।
ਹੋਈ ਹੋ ਜਾਂਦਾ।
ਮੰਮੀ, ਮੇਰੇ ਤਾਂ ਦਰਦ ਜਿਹਾ ਹੋਈ ਜਾ ਰਿਹਾ।
ਕਾਹਤੋਂ ਹੋਣ ਲੱਗ ਗਿਆ ਅੱਜ?
ਪਤਾ ਨਹੀਂ, ਸਵੇਰ ਦਾ ਜ਼ਿਆਦਾ ਉਹ ਥੋੜਾ ਥੋੜਾ ਹੋ ਰਿਹਾ ਸੀ, ਹੁਣ ਜ਼ਿਆਦਾ ਹੀ ਹੋਣ ਲੱਗ ਗਿਆ।
ਪੁੱਤ, ਤੈਂ ਮੈਨੂੰ ਫਿਰ ਪਹਿਲਾਂ ਦੱਸਣਾ ਸੀ।
ਮੈਂ ਸੋਚਦੀ ਮੰਮੀ ਉਹਨਾਂ ਨੂੰ ਆ ਜਾਂਦੇ, ਚੱਲ ਮੈਂ ਉਹਨਾਂ ਨਾਲ ਵਗ ਜੂੰਗੀ ਮੈਂ ਕਿਹਾ।
ਲਓ ਤਾਂ ਪੁੱਤ ਪਰਸੋਂ ਨੂੰ ਆਊਗਾ, ਉਹਨਾਂ ਚਿਰ ਤੂੰ ਕਿਵੇਂ ਕੱਟੇਂਗੀ?
ਮੈਨੂੰ ਤਾਂ ਮੰਮੀ ਐ ਸੀ ਵੀ ਸ਼ਾਇਦ ਆ ਜਾਣਾ, ਉਹ ਫਿਰ ਪਰਸੋਂ ਨੂੰ ਆਣਗੇ।
ਹਾਂ, ਪਰਸੋਂ ਨੂੰ ਆਉਣਗੇ। ਮੈਂ ਸੀਮਾ ਤੋਂ ਲੈ ਕੇ ਆਈ ਹਾਂ ਪੈਸੇ, ਤੂੰ ਬੈਠ ਇੰਨੇ ਮੈਂ ਪੈਸੇ ਲਿਆਵਾਂ, ਫਿਰ ਮੈਂ ਤੈਨੂੰ ਦਵਾਈ ਦਵਾ ਕੇ ਲਿਆਉਣੀ ਆ।
ਠੀਕ ਹੈ ਮੰਮੀ ਜੀ।
ਸੀਮਾ।
ਹਾਂ ਮੰਮੀ।
ਪੁੱਤ, ਮੈਨੂੰ ਹਜ਼ਾਰ ਕੁ ਰੁਪਈਆ ਦੇ ਦੇ।
ਕਿਉਂ, ਕੀ ਕਰਨੇ ਨੇ ਹਜ਼ਾਰ ਰੁਪਏ?
ਦੇਖੀ, ਉਹਦੇ ਰਾਤ ਦਾ ਗੁਰਪ੍ਰੀਤ ਦੇ ਦਰਦ ਹੋਈ ਜਾਂਦਾ।
ਫਿਰ ਮੈਂ ਕੀ ਠੇਕਾ ਲਿਆ ਦਰਦ ਹੋ ਰਿਹਾ?
ਉਹਨੂੰ ਦਵਾਈ ਦਵਾ ਲਿਆਉਂਗੀ।
ਮੰਮੀ, ਮੈਂ ਤੁਹਾਡੇ ਵਾਸਤੇ ਕਮਾਉਣੀ ਹੈਗੀ?
ਹੋਰ ਕਿਹਦੇ ਵਾਸਤੇ ਕਮਾਉਣੀ ਹੈ?
ਮੈਂ ਆਪਣੇ ਵਾਸਤੇ ਕਮਾਉਣੀ ਹੈ, ਮੇਰੇ ਵੀ ਬਹੁਤ ਸ਼ੌਂਕ ਨੇ। ਹੁਣ ਮੈਂ ਤੁਹਾਨੂੰ ਹੀ ਕਮਾ ਕੇ ਦਊਂਗੀ?
ਕੋਈ ਨਾ। ਬਥੇਰੀ ਕ- ਤਨਖਾਹ ਹੁੰਦੀ ਹੈ, ਆਪਦਾ ਸ਼ੌਕ ਵੀ ਪੂਰਾ ਕਰ ਲਈ। ਹੁਣ ਮੈਂ ਕੀ ਤਾਂ ਮੰਗਣ ਜਾਵਾਂ? ਮੁੰਡਾ ਪਰਸੋਂ ਨੂੰ ਆਊਗਾ ਹਲੇ।
ਤੇ ਫਿਰ ਉਹਦਾ ਫਰਜ਼ ਨਹੀਂ ਬਣਦਾ ਸੀ ਪੈਸੇ ਦੇ ਕੇ ਜਾਵੇ?
ਚੱਲ ਭੁੱਲ ਗਿਆ ਹੋਊਗਾ, ਹੁਣ ਮੈਂ ਕੀ ਕਹਿ ਸਕਦੀ ਹਾਂ ਭਾਈ ਇਸ ਗੱਲ 'ਚ।
ਮੇਰੇ ਕੋਲ ਨਹੀਂ ਹੈਗੇ ਪੈਸੇ ਪੂਸੇ।
ਨਾ ਭਈ, ਦੇਣੇ ਪੈਣਗੇ ਪੁੱਤ ਅੱਜ ਤਾਂ, ਜਿਵੇਂ ਮਰਜ਼ੀ ਦੇ।
ਮੈਂ ਕਿੱਥੋਂ ਦਵਾਂ? ਮੇਰੇ ਕੋਲ ਨਹੀਂ ਹੈਗੇ ਬਸ।
ਦੇਣੇ ਪੈਣਗੇ ਪੁੱਤ ਅੱਜ ਤਾਂ ਤੂੰ, ਮੈਂ ਤਾਂ ਵਿਚਾਰੀ ਬਿਲਕ ਰਹੀ ਹੈ ਜਵਾਕੜੀ, ਹੁਣ ਮੈਂ ਲੈ ਕੇ ਨਹੀਂ ਜਾਣੀ ਉਹ? ਤੈਨੂੰ ਆਪ ਹੀ ਪਤਾ ਹੈਗਾ, ਹੁਣ ਤੂੰ ਆਪ ਹੀ ਸਿਆਣੀ ਹੈਗੀ।
ਦੇਖ ਮੰਮੀ, ਮੇਰੇ ਕੋਲ ਨਹੀਂ ਹੈਗੇ ਪੈਸੇ ਤੁਹਾਨੂੰ ਦੇਣ ਨੂੰ, ਠੀਕ ਹੈ? ਸਰਕਾਰੀ ਨੌਕਰੀ ਮੈਂ ਆਪਦੇ ਵਾਸਤੇ ਲੱਗੀ ਆ, ਮੈਂ ਤੁਹਾਡੇ ਵਾਸਤੇ ਨਹੀਂ ਲੱਗੀ, ਸਮਝ ਗਏ ਨਾ? ਇੱਥੇ ਰੋਟੀ ਮੈਂ ਆਪ ਬਣਾ ਕੇ ਖਾਵਾਂ ਹੈ, ਜੇ ਸਾਰਾ ਕੁਝ ਕੰਮ ਮੈਂ ਆਪ ਕਰਾਂ, ਪੈਸੇ ਮੈਂ ਤੁਹਾਨੂੰ ਦਵਾਂ, ਕਿਉਂ?
ਦੇਖ, ਪੜ੍ਹਾਈ ਲਿਖਾਈ ਤੇਰੇ ਬਾਪ ਨੇ, ਤੇਰੇ ਭਾਈ ਨੇ ਮਗਰ ਮੂਹਰੇ ਫਿਰ ਕੇ ਤੈਨੂੰ ਨੌਕਰੀ ਦਵਾਈ ਹੈ, ਤੂੰ ਹੁਣ ਇੰਨਾ ਕੁ ਵੀ ਨਹੀਂ ਕਰ ਸਕਦੀ ਸਾਡੇ ਵਾਸਤੇ?
ਨਾ ਫੇਰ ਕੀ ਹੋ ਗਿਆ ਮੰਮੀ, ਜੇ ਨੌਕਰੀ ਲਵਾਤੀ, ਪੜ੍ਹਾਤਾ ਲਿਖਾਤਾ, ਤੁਹਾਡਾ ਫਰਜ਼ ਬਣਦਾ ਸੀ, ਕੋਈ ਅਹਿਸਾਨ ਨਹੀਂ ਕੀਤਾ ਮੇਰੇ ਤੇ।
ਇਹ ਪੁੱਤ ਸਾਨ ਹੈਗਾ, ਤੂੰ ਕਹਿੰਦੀ ਸਾਨ ਕਰਦੇ ਆ ਮੇਰੇ ਤੇ ਐ ਕਰਦੇ ਹੋ, ਇਹ ਸਾਨ ਹੈਗਾ। ਉਹ ਨੌਕਰੀ ਪੁੱਤ ਉਹਨੂੰ ਮਿਲਦੀ ਸੀ, ਉਹ ਦੇਖ ਤੈਨੂੰ ਦਵਾਈ ਉਹਨੇ ਐ ਦਵਾਈ ਵੀ ਕਿਸੇ ਦੇ ਹੱਥਾਂ ਕੰਨੀ ਨਾ ਚੱਕ ਕੇ, ਤੂੰ ਜਮੀ ਬਰਾਬਦੀ ਕਰਦੀ ਜਾਂਦੀ ਹੈ ਸਾਡੀ।
ਵੀਰੇ ਨੂੰ ਮਿਲਦੀ ਸੀ ਨੌਕਰੀ?
ਹੋਰ ਉਹਨੂੰ ਮਿਲਦੀ ਸੀ।
ਫਿਰ ਮੈਨੂੰ ਤਾਂ ਦੱਸਿਆ ਨਹੀਂ ਪਹਿਲਾਂ।
ਨਾ ਤੈਨੂੰ ਕੀ ਦੱਸਣਾ ਸੀ, ਉਹ ਕਹਿੰਦਾ ਮੇਰੀ ਭੈਣ ਨੂੰ ਨਾ ਕੋਈ ਉੱਚਾ ਨੀਵਾਂ ਬੋਲ ਪਈ, ਵੀ ਮੈਂ ਆਪਦੀ ਨੌਕਰੀ ਮੇਰੀ ਭੈਣ ਨੂੰ ਦਵਾ ਦਾਂ, ਕਿਸੇ ਦੇ ਹੱਥਾਂ ਕੰਨੀ ਨਾ ਦੇਖੀ।
ਫਿਰ ਇਹ ਤਾਂ ਮੈਨੂੰ ਪਹਿਲਾਂ ਦੱਸਣਾ ਸੀ ਤੁਸੀਂ।
ਜਿੰਨਾ ਤੇਰਾ ਕਰਦੇ ਆ ਤੂੰ ਸਾਨੂੰ ਉੱਚੀ ਉੱਚੀ ਬੋਲਦੀ ਐ, ਹੁਣ ਨੌਕਰੀ ਜਾ ਕੇ ਤੂੰ ਜ਼ਿਆਦਾ ਹੰਕਾਰ ਗਈ।
ਚੱਲ ਮੰਮੀ, ਮੈਂ ਦਿੰਨੀ ਆ ਪੈਸੇ, ਦਵਾ ਲਿਆ ਭਾਬੀ ਨੂੰ ਦਵਾਈ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਵੀ ਵੀਰੇ ਦੀ ਨੌਕਰੀ ਮੈਂ ਲਈ ਹੈਗੀ, ਫਿਰ ਮੈਂ ਕਾਹਨੂੰ ਇੰਨਾ ਬੋਲਦੀ ਤੁਹਾਨੂੰ।
ਬੋਲਣ ਤਾਂ ਪੁੱਤ ਕਿਸੇ ਦਾ ਜੀ ਨਹੀਂ ਕਰਦਾ, ਫਿਰ ਹੁਣ ਕੀ ਕਰੀਏ?
ਲੈ ਮੰਮੀ, ਦਵਾਇਆ ਦਵਾਈ ਭਾਬੀ ਨੂੰ। ਦੱਸ, ਜੇ ਮੈਨੂੰ ਪਤਾ ਹੁੰਦਾ ਵੀ ਵੀਰੇ ਦੀ ਨੌਕਰੀ ਮੈਨੂੰ ਮਿਲੀ ਹੈ, ਮੈਂ ਕਾਹਨੂੰ ਇੰਨਾ ਰੋਬ ਜਮਾਉਂਦੀ। ਭਾਬੀ, ਦਰਦ ਹੋ ਰਿਹਾ?
ਹਾਂ, ਹੋ ਰਿਹਾ ਸੀ, ਰਾਤ ਦਾ ਹੀ ਹੋ ਰਿਹਾ।
ਰਾਤ ਦਾ ਹੋ ਰਿਹਾ?
ਹਾਂ, ਰਾਤ ਦਾ ਹੀ ਹੋ ਰਿਹਾ।
ਮੈਨੂੰ ਮੰਮੀ ਨੇ ਦੱਸਿਆ ਸੀਗਾ ਵੀ ਦਰਦ ਹੋ ਰਿਹਾ ਹੈਗਾ। ਮੰਮੀ ਨੇ ਦਵਾਈ ਦਵਾ ਕੇ ਲਿਆਉਂਦੀ ਹੈਗੀ, ਤੁਸੀਂ ਦਵਾਈ ਲੈ ਆਇਓ। ਨਾਲੇ ਭਾਬੀ, ਮੈਂ ਨਾ ਤੈਨੂੰ ਬਹੁਤ ਗਲਤ ਬੋਲ ਦਿੰਦੀ ਆ, ਮੈਨੂੰ ਮਾਫ ਕਰ ਦੀ।
ਕੋਈ ਨਹੀਂ, ਤੁਸੀਂ ਮੇਰੇ ਨਾਲ ਵੱਡੇ ਹੋ, ਫਿਰ ਕੀ ਹੋਗਾ ਬੋਲ ਤਾਂ, ਕੋਈ ਨਹੀਂ।
ਭਾਬੀ, ਮੈਂ ਨਾ ਤੇਰੇ ਨਾਲ ਬਹੁਤ ਉੱਚੀ ਆਵਾਜ਼ 'ਚ ਗੱਲ ਕਰਦੀ ਹੈਗੀ, ਮੈਂ ਤਾਂ ਤੈਨੂੰ ਕਦੇ ਇੱਜ਼ਤ ਨਾਲ ਬੁਲਾਇਆ ਹੀ ਨਹੀਂ ਹੈਗਾ।
ਚਲੋ ਕੋਈ ਨਹੀਂ, ਮੇਰੇ ਨਾਲ ਵੱਡੇ ਹੋ, ਮੈਂ ਕਿਹੜਾ ਤੁਹਾਡੀ ਗੱਲ ਦਾ ਗੁੱਸਾ ਮੰਨਦੀ ਆ, ਫਿਰ ਕੀ ਹੋ ਗਿਆ ਮੈਂ ਇੰਨੀ ਗੱਲ ਕਹਿਤੀ।
ਭਾਬੀ, ਤੂੰ ਬਹੁਤ ਚੰਗੀ ਹੈਗੀ ਜਿਹੜੇ ਤੂੰ ਮੇਰੀ ਇੰਨੀਆਂ ਗਲਤੀਆਂ ਮਾਫ ਕਰ ਰਹੀ ਹੈਗੀ। ਨਹੀਂ ਜੇ ਕੋਈ ਹੋਰ ਭਰਜਾਈ ਹੁੰਦੀ ਨਾ, ਕਦੇ ਵੀ ਮਾਫ ਨਾ ਕਰਦੀ ਜਿਸ ਤਰੀਕੇ ਨਾਲ ਮੈਂ ਬੋਲਦੀ ਹੈਗੀ।
ਕੋਈ ਨਹੀਂ, ਠੀਕ ਹੈ।
ਚੱਲ ਦਵਾਈ ਲਿਆਏ ਹੁਣ, ਚੰਗਾ? ਮੰਮੀ ਨੂੰ ਕਹਿਣੀ ਆ ਮੈਂ।